ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa & Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਸੈਡ ਨਿਊਜ਼ ਸ਼ੇਅਰ ਕਰਨੀ ਹੈ। ਅਕਸਰ ਕਈ ਵਾਰੀ ਅਸੀਂ ਕੈਨੇਡਾ ਦੇ ਲਈ Visa ਅਪਲਾਈ ਕਰਨਾ ਹੁੰਦਾ ਹੈ ਤਾਂ ਅਸੀਂ ਆਪਣੇ ਰਿਸ਼ਤੇਦਾਰ ਨੂੰ ਚੁਣਦੇ ਹਾਂ ਕਿ ਭਈ ਜੇ ਕੋਈ ਸਾਡਾ ਰਿਸ਼ਤੇਦਾਰ ਹੋਏਗਾ ਤੇ ਉਹ ਸਾਡਾ ਕੰਮ ਸਹੀ ਬੰਦੇ ਤੋਂ ਕਰਵਾਵੇਗਾ। ਕਈ ਵਾਰੀ ਅਸੀਂ ਰਿਸ਼ਤੇਦਾਰਾਂ ਦੇ ਉੱਤੇ ਅੱਖ ਬੰਦ ਕਰਕੇ ਯਕੀਨ ਕਰ ਲੈਂਦੇ ਹਾਂ। ਬੜੇ ਏਜੰਟਸ ਦੀਆਂ ਕਹਾਣੀਆਂ ਤੁਸੀਂ ਸੁਣੀਆਂ ਕਿ ਫਲਾਣੇ ਏਜੰਟ ਨੇ ਇੰਨੇ ਪੈਸੇ ਲੁੱਟ ਲਏ, ਇਹਨੇ ਇੰਨੇ ਲੁੱਟ ਲਏ, ਇਹਨੇ ਓਨੇ ਲੁੱਟ ਲਏ। ਪਰ ਅੱਜ ਤੁਹਾਨੂੰ ਇੱਕ ਰਿਸ਼ਤੇਦਾਰ ਦੀ ਗੱਲ ਸੁਣਾ ਰਿਹਾ ਹੈ ਜੋ ਇੱਕ ਸੱਚੀ ਘਟਨਾ ਹੈ ਤੇ ਇਹ ਜਿਹੜੀ ਘਟਨਾ ਹੈ ਇਹ ਬਹੁਤ ਸਾਰਿਆਂ ਵਾਸਤੇ ਇੱਕ ਬਹੁਤ ਕਲੀਅਰ ਮੈਸੇਜ ਹੈਗਾ ਹੈ ਜਿਹੜੇ ਆਪਣੇ ਰਿਸ਼ਤੇਦਾਰਾਂ ਤੇ ਯਕੀਨ ਕਰਦੇ ਨੇ। ਸਿਆਣੇ ਕਦੇ ਕਹਿੰਦੇ ਹੁੰਦੇ ਸੀਗੇ ਕਿ ਭਈ ਜਿੰਨੀ ਦੇਰ ਤੱਕ ਕੁਹਾੜੀ ਦੇ ਵਿੱਚ ਲੱਕੜ ਦਾ ਦਸਤਾ ਨਹੀਂ ਲੱਗਦਾ, ਓਨੀ ਦੇਰ ਤੱਕ ਉਹ ਲੱਕੜ ਨਹੀਂ ਵੱਢਦੀ। ਸੋ ਕਈ ਵਾਰੀ ਆਪਣਿਆਂ ਦੀ ਮਾਰ ਅਜਿਹੀ ਪੈ ਜਾਂਦੀ ਹੈ ਕਿ ਤੁਹਾਨੂੰ ਪਛਤਾਵਾ ਹੋ ਜਾਂਦਾ ਹੈ, ਇਹ ਸੋਚਣਾ ਪੈ ਜਾਂਦਾ ਹੈ ਕਿ ਭਈ ਕਾਸ਼ ਮੈਂ ਇਹਦੇ ਉੱਤੇ ਐਤਬਾਰ ਜਾਂ ਯਕੀਨ ਨਾ ਕਰਦਾ। ਗੁਜਰਾਤ ਦੀ ਇੱਕ ਉਹ ਕਹਾਣੀ ਜਿਸ ਦੇ ਵਿੱਚ 2 ਕਰੋੜ ਤੋਂ ਵੀ ਜ਼ਿਆਦਾ ਦਾ ਫਰਾਡ ਇੱਕ ਨੈਫਿਊ ਨੇ ਕਰ ਲਿਆ। ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਵਡੋਦਰਾ, ਜਿਹੜਾ ਕਿ ਗੁਜਰਾਤ ਦਾ ਇੱਕ ਜ਼ਿਲ੍ਹਾ ਹੈ ਜਾਂ ਕਹਿ ਸਕਦੇ ਇੱਕ ਸਿਟੀ ਹੈ, ਉਹਦੇ ਲਾਗੇ ਦਾ ਇੱਕ ਪਿੰਡ ਹੈ। ਪੁਲਿਸ ਸਟੇਸ਼ਨ ਪੈਂਦਾ ਹੈ ਕਰਜਨ। ਕਰਜਨ ਪੁਲਿਸ ਸਟੇਸ਼ਨ ਦੇ ਕੋਲੇ ਦਾ ਇੱਕ ਪਿੰਡ ਹੈ ਜਿਸ ਦੇ ਵਿੱਚ ਇਹ ਵੱਡੀ ਲੁੱਟ ਜਿਹੜੀ ਆ ਹੋਈ ਹੈ। ਕੰਧਾਰੀ ਜਿਹੜਾ ਉਹ ਪਿੰਡ ਦਾ ਨਾਮ ਹੈਗਾ ਹੈ, ਜਿੱਥੋਂ ਦਾ ਇੱਕ ਕਿਸਾਨ ਸੀਗਾ ਤੇ 38 ਸਾਲ ਦਾ ਵਿਨੋਦ ਪਟੇਲ ਹੈ ਜਿਸ ਦੇ ਨਾਲ ਇਹ ਪੂਰੀ ਹੈਪਨਿੰਗ ਹੋਈ ਹੈ। ਵਿਨੋਦ ਲੰਡਨ ਗਿਆ ਸੀਗਾ, ਯਾਨੀ ਯੂਕੇ ਗਿਆ ਸੀ 2009 ਤੋਂ 2014 ਦੇ ਵਿਚਕਾਰ। ਸਟੱਡੀ ਪਰਮਿਟ ਤੇ ਗਿਆ ਸੀਗਾ, ਸਟੂਡੈਂਟ Visa ਤੇ ਗਿਆ ਸੀਗਾ ਤੇ ਬਾਅਦ ਵਿੱਚ ਉਹ ਵਾਪਸ ਇੰਡੀਆ ਆ ਗਿਆ। ਵਿਨੋਦ ਚਾਹੁੰਦਾ ਸੀਗਾ ਕਿ ਉਹ ਕੈਨੇਡਾ ਦੇ ਵਿੱਚ ਸੈੱਟ ਹੋ ਜਾਵੇ। ਉਹਦਾ ਸੈਟਲਮੈਂਟ ਪਰਪਸ ਸੀਗਾ ਕੈਨੇਡਾ। ਕੈਨੇਡਾ ਦੇ ਵਿੱਚ ਉਹ ਸੈੱਟ ਹੋਣਾ ਚਾਹੁੰਦਾ ਸੀਗਾ ਤੇ ਵਿਨੋਦ ਦੇ ਭਰਾ ਦਾ, ਚਚੇਰੇ ਭਰਾ ਦਾ ਇੱਕ ਮੁੰਡਾ ਸੀਗਾ ਧਰੁਵ, ਜਿਹਦਾ ਨਾਮ ਸੀ ਧਰੁਵ ਪਟੇਲ। ਧਰੁਵ ਪਟੇਲ ਜਿਹੜਾ ਉਹ ਕੈਨੇਡਾ ਦੇ ਵਿੱਚ ਸੈੱਟ ਸੀਗਾ ਤੇ ਧਰੁਵ ਪਟੇਲ ਦੇ ਨਾਲ ਉਹਦੀ ਗੱਲਬਾਤ ਚੱਲਦੀ ਹੈ, ਯਾਨੀ ਕਿ ਵਿਨੋਦ ਦੀ ਧਰੁਵ ਦੇ ਨਾਲ ਗੱਲਬਾਤ ਚੱਲਦੀ ਹੈ। ਵਿਨੋਦ ਜਿਹੜਾ ਉਹ ਵਿਕਟਿਮ ਹੈ।
ਹੁਣ ਜਦੋਂ ਇਹ ਗੱਲਬਾਤ ਸ਼ੁਰੂ ਹੁੰਦੀ ਹੈ ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਟਾਰਟਿੰਗ ਹੁੰਦੀ ਹੈ, ਉਹ ਬਹੁਤ ਘੱਟ ਅਮਾਉਂਟ 15,000 ਦੇ ਨਾਲ ਹੁੰਦੀ ਹੈ। ਵਿਨੋਦ ਨੂੰ ਧਰੁਵ ਕਹਿੰਦਾ ਹੈ ਕਿ ਤੁਸੀਂ ਮੇਰੀ ਮਾਂ ਦੇ ਨਾਲ ਆਪਣਾ Visitor Visa ਅਪਲਾਈ ਕਰ ਲਓ, ਮੇਰੀ ਮਾਂ ਦੇ ਨਾਲ ਤੁਸੀਂ ਕੈਨੇਡਾ ਆ ਜਾਓ, ਉਸ ਤੋਂ ਬਾਅਦ ਆਪਾਂ ਦੇਖਾਂਗੇ। ਵਿਨੋਦ ਇਸ ਕੰਮ ਦੇ ਲਈ ਧਰੁਵ ਨੂੰ 15,000 ਰੁਪਏ ਦਿੰਦਾ, ਯਾਨੀ 15,000 ਰੁਪਏ ਪਹਿਲੇ ਟ੍ਰਾਂਸਫਰ ਕੀਤੇ ਜਾਂਦੇ ਆ Visitor Visa ਵਾਸਤੇ ਕਿ ਉਹਦੀ ਮਾਂ ਦੇ ਨਾਲ ਉਹਦਾ Visitor Visa ਲੱਗੇਗਾ। ਉਸ ਤੋਂ ਬਾਅਦ ਧਰੁਵ ਉਹਨੂੰ ਕੁਝ ਦਿਨ ਬਾਅਦ ਕਹਿੰਦਾ ਹੈ, ਜੀ ਤੁਹਾਡਾ Visitor Visa ਆ ਗਿਆ ਹੈ ਤੇ ਤੁਹਾਨੂੰ ਟਿਕਟ ਜਿਹੜੀ ਹੈ ਉਹ ਕਰਾ ਦਿੰਨੇ ਆ, ਤਾਂ ਤੁਸੀਂ ਕੈਨੇਡਾ ਆ ਜਾਓ। ਹੁਣ 1.98, ਯਾਨੀ 1,98,000 ਰੁਪਏ ਦੀ ਟਿਕਟ ਹੁੰਦੀ ਹੈ। 23 ਜੁਲਾਈ 2023 ਦੀ ਇਹ ਟਿਕਟ ਹੁੰਦੀ ਹੈ। ਫਿਰ ਉਸ ਤੋਂ ਬਾਅਦ ਟਿਕਟ ਕਰਾਉਣ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਭਾਈ ਟਿਕਟ ਤੁਹਾਡੀ ਕੈਂਸਲ ਕਰ ਦਿੱਤੀ, ਤੁਹਾਡੇ Visa ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ। ਇਹ ਧਰੁਵ ਦੇ ਵੱਲੋਂ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਧਰੁਵ ਜਿਹੜਾ ਉਹ ਕਹਿੰਦਾ ਹੈ ਕਿ ਭਾਈ ਹੁਣ ਤੁਸੀਂ ਐਦਾਂ ਕਰੋ, ਵਰਕ ਪਰਮਿਟ ਲਗਾ ਲਓ ਆਪਣੀ ਵਾਈਫ ਦਾ ਤੇ ਤੁਸੀਂ ਦੋਵੇਂ ਜਾਣੇ ਕੈਨੇਡਾ ਵਧੀਆ ਢੰਗ ਦੇ ਨਾਲ ਸੈਟਲ ਹੋ ਜਾਓਗੇ। ਇਨ ਬਿਟਵੀਨ ਕੀ ਹੁੰਦਾ ਹੈ ਕਿ ਜਿਹੜਾ ਧਰੁਵ ਜਿਹੜਾ ਇਹ ਪੂਰਾ ਫਰਾਡ ਕਰਦਾ ਹੈ, ਉਹਦੀ ਭੈਣ ਦਾ ਵਿਆਹ ਹੁੰਦਾ ਹੈ ਮਾਰਚ 21 2024 ਨੂੰ, ਤੇ ਉਹ ਆਪਣੀ ਭੈਣ ਦੇ ਵਿਆਹ ਤੇ ਇੰਡੀਆ ਵਡੋਦਰਾ ਆਉਂਦਾ ਹੈ। ਫਿਰ ਇਹ ਮਿਲਦੇ ਆਪਸ ਦੇ ਵਿੱਚ, ਗੱਲਬਾਤ ਹੁੰਦੀ ਹੈ ਤੇ ਜਦੋਂ ਵਾਪਸ ਜਾਂਦਾ ਹੈ ਤਾਂ 30 ਮਾਰਚ ਨੂੰ ਵਰਕ ਪਰਮਿਟ ਭੇਜਿਆ ਜਾਂਦਾ ਉਹਦੇ ਵੱਲੋਂ ਕਿ ਭਾਈ ਤੇਰਾ ਵਰਕ ਪਰਮਿਟ ਜਿਹੜਾ ਉਹ ਅਪਰੂਵ ਹੋ ਗਿਆ ਹੈ ਤੇ ਹੁਣ ਤੇਰੀ ਟਿਕਟ ਵਗੈਰਾ ਕਰਾ ਦਿੰਦੇ ਹਾਂ। ਉਸ ਤੋਂ ਬਾਅਦ ਕੀ ਕਿਹਾ ਜਾਂਦਾ ਹੈ ਕਿ ਭਾਈ ਵਰਕ ਪਰਮਿਟ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਹੈ ਤੇ ਹੁਣ ਵਰਕ ਪਰਮਿਟ ਨਹੀਂ ਹੋ ਸਕਦਾ, ਤੁਹਾਡੇ ਲਈ ਅਸੀਂ ਬਿਜ਼ਨਸ Visa ਜਿਹੜਾ ਵਾ ਉਹ ਅੱਗੇ ਪ੍ਰੋਸੈਸ ਕਰਾਂਗੇ। ਵਿਨੋਦ ਯਕੀਨ ਕਰੀ ਜਾਂਦਾ ਹੈ ਉਹਦੇ ਉੱਤੇ ਅੱਖਾਂ ਬੰਦ ਕਰਕੇ। 15 ਮਈ 2024 ਨੂੰ ਇੱਕ ਟਿਕਟ ਕਰਾਈ ਜਾਂਦੀ ਹੈ ਆਬੂ ਧਾਬੀ ਤੋਂ ਟੋਰਾਂਟੋ ਵਾਸਤੇ ਕਿ ਭਾਈ ਤੁਹਾਡਾ Visa ਆ ਗਿਆ ਤੇ ਟਿਕਟ ਜਿਹੜੀ ਆ ਉਹ ਉਹਨੂੰ ਫੜਾ ਦਿੱਤੀ ਜਾਂਦੀ ਹੈ। ਹੁਣ ਵਿਨੋਦ ਦਾ ਯਕੀਨ ਉੱਠ ਗਿਆ ਸੀਗਾ, ਉਹਨੇ ਏਅਰਲਾਈਨ ਨੂੰ ਫੋਨ ਕਰਕੇ ਕਨਫਰਮ ਕੀਤਾ ਤੇ ਏਅਰਲਾਈਨ ਨੇ ਕਨਫਰਮ ਕੀਤਾ ਕਿ ਉਹਦੀ ਕੋਈ ਵੀ ਉਹਦੇ ਨਾਮ ਦੇ ਉੱਤੇ ਟਿਕਟ ਬੁੱਕ ਨਹੀਂ ਹੈਗੀ। ਸੋ ਉਸ ਤੋਂ ਬਾਅਦ ਜਦੋਂ ਉਹਨੇ ਇਹ ਗੱਲ ਧਰੁਵ ਨੂੰ ਦੱਸੀ ਤੇ ਧਰੁਵ ਨੇ ਕਿਹਾ ਜੀ ਇਹ ਐਮਬੈਸੀ ਨੂੰ ਦਿਖਾਉਣ ਵਾਸਤੇ ਇੱਕ ਡੰਮੀ ਟਿਕਟ ਸੀਗੀ, ਟਰੈਵਲ ਕਰਨ ਵਾਸਤੇ ਇਹ ਟਿਕਟ ਨਹੀਂ ਸੀ ਹੈਗੀ। ਫਿਰ ਇਹਨਾਂ ਦਾ ਆਪਸ ਦੇ ਵਿੱਚ ਡਿਸਪਿਊਟ ਪੈ ਜਾਂਦਾ ਹੈ। ਵਿਨੋਦ ਕਹਿੰਦਾ ਜੀ ਜਿਹੜੇ ਮੈਂ ਪੈਸੇ ਦਿੱਤੇ ਉਹ ਮੇਰੇ ਪੈਸੇ ਵਾਪਸ ਕਰ ਦਿਓ, ਅਸੀਂ ਨਹੀਂਗਾ ਜਾਣਾ ਹੈਗਾ। ਇਸ ਵਿਵਾਦ ਦੇ ਵਿਚਕਾਰ ਜਿਹੜਾ ਧਰੁਵ ਹੈ, ਜਿਹਨੇ ਫਰਾਡ ਕੀਤਾ ਹੈ, ਉਹਦੇ ਫਾਦਰ ਦੀ ਡੈਥ ਹੋ ਜਾਂਦੀ ਹੈ, ਉਹਦੇ ਪਿਓ ਦੀ ਮੌਤ ਹੋ ਜਾਂਦੀ ਹੈ ਤੇ ਉਹ ਇੰਡੀਆ ਵਡੋਦਰਾ ਆਉਂਦਾ ਹੈ ਜੂਨ 2024 ਦੇ ਵਿੱਚ, ਪਿਛਲੇ ਸਾਲ। ਇੱਥੇ ਆਉਂਦਾ, ਇਹਨਾਂ ਦਾ ਆਪਸ ਦੇ ਵਿੱਚ ਕਲੈਸ਼ ਹੁੰਦਾ ਹੈ ਤੇ 90 ਦਿਨ ਦਾ ਟਾਈਮ ਜਿਹੜਾ ਉਹ ਧਰੁਵ ਜਿਹੜਾ ਵਾ ਉਹ ਮੰਗਦਾ ਹੈ ਕਿ 90 ਦਿਨ ਦੇ ਦਿਓ ਤੇ ਅਸੀਂ ਤੁਹਾਨੂੰ ਪੈਸੇ ਵਾਪਸ ਕਰ ਦਿੰਦੇ ਹਾਂ।
ਇਹ ਵੀ ਕਿਹਾ ਜਾਂਦਾ ਹੈ ਧਰੁਵ ਦੇ ਵੱਲੋਂ ਕਿ ਭਈ ਪੈਸੇ ਤੁਸੀਂ ਜਿਹਨੂੰ ਟ੍ਰਾਂਸਫਰ ਕੀਤੇ ਸੀਗੇ, ਉਸ ਬੰਦੇ ਤੋਂ ਪੈਸੇ ਲਓ ਤੇ ਇੱਕ ਵੱਖਰੇ ਕਿਸੇ ਹੋਰ ਦੀ ਮੇਲ ਦੇ ਉੱਤੋਂ ਕਮਿਊਨੀਕੇਸ਼ਨ ਜਿਹੜਾ ਉਹ ਮੇਲਸ ਦਾ ਆਦਾਨ ਪ੍ਰਦਾਨ ਜਿਹੜਾ ਉਹ ਧਰੁਵ ਕਰਦਾ ਹੈ ਚਲਾਕੀ ਦੇ ਨਾਲ। ਤੇ ਇਹ ਵੀ ਕਹਿੰਦਾ ਕਿ ਜਿੱਤੋਂ ਮੈਂ ਜਿਹੜਾ ਤੁਹਾਨੂੰ ਮੇਲ ਕਰ ਰਿਹਾ, ਜਿੱਤੋਂ ਕੰਮ ਕਰਵਾ ਰਿਹਾ, ਉਹ ਮੇਰੇ ਜਾਣਨ ਵਾਲਾ ਹੈ ਤੇ ਜਿੱਦਾਂ ਮੈਂ ਕਹੂੰਗਾ ਉਦਾਂ ਉਹ ਕਰੂਗਾ। ਇਨ ਬਿਟਵੀਨ ਜਿਹੜਾ ਵਿਨੋਦ ਹੈ, ਉਸ ਦੇ ਉੱਤੇ ਯਕੀਨ ਕਰਦਾ ਰਹਿੰਦਾ ਸੀ, ਪਰ ਹੁਣ ਜਦੋਂ ਯਕੀਨ ਉੱਠ ਗਿਆ, ਉਹਨੇ ਕਿਹਾ ਕਿ 90 ਦਿਨ 'ਚ ਤੁਹਾਨੂੰ ਪੈਸੇ ਅਸੀਂ ਰਿਫੰਡ ਕਰ ਦਾਂਗੇ। ਜਿਹੜੀ FIR ਦਰਜ ਕੀਤੀ ਗਈ ਹੈ, ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ 2.7 ਕਰੋੜ ਰੁਪੀਸ ਜਿਹੜੇ ਹੈ ਉਹ ਦਿੱਤੇ ਗਏ, ਯਾਨੀ ਕਿ ਇਸ ਪੂਰੇ ਕੰਮ ਵਾਸਤੇ ਜਿਹੜਾ ਹੈ ਉਹ 2 ਕਰੋੜ ਰੁਪਏ ਤੋਂ ਵੀ ਜ਼ਿਆਦਾ ਪੈਸੇ ਜਿਹੜੇ ਆ ਉਹ ਦਿੱਤੇ ਗਏ ਸੀਗੇ। ਐਗਜ਼ੈਕਟ ਅਮਾਉਂਟ ਮੈਂ ਦੱਸ ਦਿੰਦਾ, 2.77 ਕਰੋੜ, ਇੰਨੇ ਪੈਸੇ ਜਿਹੜੇ ਆ ਉਹ ਦਿੱਤੇ ਗਏ ਸੀਗੇ ਇਸ ਪੂਰੇ ਪ੍ਰੋਸੈਸ ਨੂੰ ਕਰਨ ਵਾਸਤੇ, ਇੱਕ ਬਿਜ਼ਨਸ ਵੀਜ਼ੇ, ਯਾਨੀ ਕਿ ਇੱਕ ਵਿਜ਼ਟਰ ਤੋਂ ਲੈ ਕੇ ਬਿਜ਼ਨਸ ਵੀਜ਼ੇ ਤੱਕ ਦਾ। ਹੁਣ ਉਸ ਤੋਂ ਬਾਅਦ ਇਹਨਾਂ ਦਾ ਜਦੋਂ ਡਿਸਪਿਊਟ ਹੁੰਦਾ, 90 ਦਿਨ ਵੀ ਨਿਕਲ ਜਾਂਦੇ, ਨਹੀਂ ਪੈਸੇ ਵਾਪਸ ਹੁੰਦੇ, ਫਿਰ ਇਹ ਆਪਸ ਦੇ ਵਿੱਚ ਹੁਣ ਥਾਣਿਓ ਥਾਣੀ ਹੁੰਦੇ ਫਿਰਦੇ ਨੇ। ਤੇ ਇਸ ਪੂਰੀ ਕਹਾਣੀ ਤੋਂ ਤੁਹਾਨੂੰ ਇੱਕ ਗੱਲ ਪਤਾ ਲੱਗ ਗਈ ਹੋਏਗੀ, ਕਿਸੇ ਰਿਸ਼ਤੇਦਾਰ ਦੇ ਉੱਤੇ ਕਦੇ ਯਕੀਨ ਨਹੀਂ ਕਰਨਾ। ਹਾਂ, ਕੋਈ ਏਜੰਟ ਤੇ ਕਹਿ ਸਕਦੇ ਹੋ ਕਿ ਆਪਾਂ ਕਈ ਵਾਰੀ ਏਜੰਟ ਤੇ ਬੜਾ ਸੌਖਾ ਜਿਹਾ ਐਲੀਗੇਸ਼ਨ ਲਗਾ ਦਿੰਦੇ, ਪਰ ਕਦੇ-ਕਦੇ ਤੁਹਾਡੇ ਰਿਸ਼ਤੇਦਾਰ ਜਿਹੜੇ ਆ ਉਹ ਵੀ ਨਾਗ ਵਾਂਗੂ ਤੁਹਾਨੂੰ ਡਸ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਹਾਡੇ ਤੋਂ ਵੱਧ ਵਸੂਲੀ ਕਰ ਜਾਂਦੇ, ਵੱਧ ਕੀ ਇਸ ਤਰੀਕੇ ਦੀ ਤੁਹਾਨੂੰ ਮਾਰ ਮਾਰਦੇ ਕਿ ਹੁਣ ਇਹ ਜਿਹੜਾ ਕਿਸਾਨ ਹੈ ਉਹ ਉੱਠ ਨਹੀਂ ਸਕਦਾ। ਸੋ ਇਸ ਵੀਡੀਓ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਤੁਸੀਂ ਵੀ ਕਿਤੇ Visa ਅਪਲਾਈ ਕਰਨਾ ਹੈ ਤਾਂ ਖੁਦ ਰਿਸਰਚ ਕਰੋ, ਖੁਦ ਅੱਖਾਂ ਖੋਲ ਕੇ ਕੰਮ ਕਰਾਇਆ ਕਰੋ, ਕਿਸੇ ਤੇ ਵੀ ਅੱਖ ਬੰਦ ਕਰਕੇ ਯਕੀਨ ਨਹੀਂ ਕਰਨਾ, ਭਾਵੇਂ ਤੁਹਾਡਾ ਕੋਈ ਕਿੰਨਾ ਵੀ ਸਕਾ ਕਿਉਂ ਨਾ ਹੋਵੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਟੋਰੀ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਤੁਹਾਡੇ ਭਲੇ ਦੀ ਹੈ ਤੇ ਬਹੁਤ ਲੋਕ ਇਸ ਤੋਂ ਅਵੇਅਰ ਜ਼ਰੂਰ ਹੋਣਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।